ਬੜਾ ਮੁਸ਼ਕਲ ਮਾਂ ਪਿਓ ਨੇ ਗਰੀਬ ਘਰ ਦੇ ਵਿੱਚ। ਅੱਜ ਸਾਡੇ ਮਨ ਨੂੰ ਸ਼ਾਂਤੀ ਆਈ, ਸਾਡਾ ਮੁੱਲ ਮੋੜਤਾ। ਬੜੇ ਸਾਡੇ ਘਰਾਂ ਦੇ ਹਾਲਾਤ ਮਾੜੇ ਇਹਨਾਂ ਪੁਲਿਸ ਵਾਲਿਆਂ ਨੇ ਕਰਤੇ ਸੀ ਬਹੁਤ ਜ਼ਿਆਦਾ। ਲੱਖ ਲੱਖ ਲੋਕਾਂ ਦੇ ਘਰ ਅਸੀਂ ਕੱਢਦੇ ਹਾਂ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ, ਸ਼ੁਕਰੀਆ।
ਅੱਜ ਜਿਸ ਤਰੀਕੇ ਦੇ ਨਾਲ ਇਸ ਕੇਸ ਦੇ ਉੱਤੇ ਤੁਹਾਨੂੰ ਲੱਗਦਾ ਬੱਤੀ ਸਾਲ, ਅਸੀਂ ਹਮੇਸ਼ਾ ਕਹਿੰਦੇ ਆ ਕਿ ਲੇਟ ਹੋਇਆ, ਉਹਨੂੰ ਅਸੀਂ ਕਹਿ ਦਿੰਨੇ ਆ ਕਿ ਜਿਹੜੀ ਜਸਟਿਸ ਡਿਲੇਡ ਯਾਨੀ ਕਿ ਜਸਟਿਸ ਡਿਨਾਈਡ ਇਹਨੂੰ ਕਹਿ ਦਿੰਨੇ ਆ, ਪਰ ਇਹ ਤਸਵੀਰ ਅਸੀਂ ਜ਼ਰੂਰ ਦਿਖਾ ਦਈਏ ਜਿਨ੍ਹਾਂ ਦਾ ਨੌਜਵਾਨ ਜੀ ਘਰ ਦਾ ਚਲਾ ਗਿਆ। ਇਹ ਤੁਹਾਡੇ ਕੀ ਲੱਗਦੇ ਸੀ?
ਇਹ ਮੇਰਾ ਵੀਰ ਜੀ ਹੀ ਵੱਡਾ ਸਭ ਤੋਂ।
ਸਭ ਤੋਂ ਵੱਡਾ ਵੀਰ ਸੀਗਾ, ਘਰ ਇੱਥੇ ਨਿਰਭਰ ਕਰਦਾ ਸੀ।
ਹਾਂਜੀ, ਇਹਦੇ ਤੇ ਸਾਡਾ ਘਰ ਚੱਲਦਾ ਸੀ। ਅਸੀਂ ਰੁਲ ਗਏ ਜਦੋਂ ਤੁਰ ਗਿਆ।
ਉਸ ਤੋਂ ਬਾਅਦ ਬੱਤੀ ਸਾਲ ਦਾ ਇਹ ਜਿਹੜਾ ਤਾਪ ਹੰਡਾਇਆ, ਇਹ ਕੀ ਸੀਗਾ?
ਬੜਾ ਮੁਸ਼ਕਲ ਹੰਢਾਇਆ, ਬੜੇ ਮੁਸ਼ਕਲ ਦਿਨ ਕੱਢੇ ਬਹੁਤ ਜ਼ਿਆਦਾ। ਅੱਜ ਅਸੀਂ ਸ਼ੁਕਰੀਆ ਕੀਤਾ, ਤੁਹਾਡਾ ਧੰਨਵਾਦ, ਸਾਨੂੰ ਤੁਸੀਂ ਪਹੁੰਚਾਇਆ, ਇੱਥੇ ਤੱਕ ਪਹੁੰਚ ਹੀ ਨਹੀਂ ਸਕਦੇ ਕਿਉਂ ਜਿਹਦਾ ਨੌਲੇਜ ਹੀ ਨਹੀਂ ਸੀ। ਬਹੁਤ ਸ਼ੁਕਰੀਆ, ਅਸੀਂ ਬਹੁਤ ਤੁਹਾਡੇ ਮੰਨਦੇ ਆ।
ਦੇਖੋ, ਬਿਲਕੁਲ ਇਹ ਪਰਿਵਾਰ ਵਾਸੀ ਜਿਹੜੇ ਨੇ ਉਹਨਾਂ ਦੇ ਨਾਲ ਗੱਲ ਕਰ ਰਹੇ ਸੀ ਅਸੀਂ, ਜਿਹੜੇ ਕਹਿੰਦੇ ਨੇ ਕਿ ਅਸੀਂ ਬੱਤੀ ਸਾਲਾਂ ਦਾ ਤਾਪ ਹੰਡਾਇਆ ਤੇ ਅੱਜ ਸਾਡੇ ਨਾਲ ਇਨਸਾਫ ਹੋਇਆ। ਬੱਤੀ ਸਾਲਾਂ ਤੋਂ ਬਾਅਦ ਜਿਹੜਾ ਅੱਜ ਸਾਨੂੰ ਇਨਸਾਫ ਮਿਲਿਆ ਤੇ ਇਹ ਜਿਹੜੇ ਦੋਸ਼ੀ ਨੇ ਇਹਨਾਂ ਨੂੰ ਉਮਰ ਕੈਦ ਦੀ ਸਜ਼ਾ ਜਿਹੜੀ ਹੈ ਉਹ ਦਿੱਤੀ ਗਈ ਹੈ। ਉਮਰ ਕੈਦ ਦੀ ਸਜ਼ਾ ਜਿਹੜੀ ਹੈ ਉਹ ਦੋਸ਼ੀਆਂ ਨੂੰ ਮਿਲੀ ਹੈ। ਇਸ ਤੋਂ ਬਾਅਦ ਪਰਿਵਾਰ ਵਾਲਿਆਂ ਦਾ ਕਹਿਣਾ ਇਹ ਹੈ ਕਿ ਸਾਨੂੰ ਹੁਣ ਲੱਗ ਰਿਹਾ ਹੈ ਕਿ ਸਾਡੇ ਨਾਲ ਜਿਹੜਾ ਉਹ ਇਨਸਾਫ ਹੋਇਆ, ਕਿਉਂਕਿ ਬੱਤੀ ਸਾਲਾਂ ਤੋਂ ਕਹਿੰਦੇ ਕਿ ਭਾਵੇਂ ਸਾਡੇ ਜੀ ਜਿਹੜੇ ਨੇ ਉਹ ਪੁਲਿਸ ਦੇ ਵਿੱਚ ਸੀਗੇ, ਉਹਨਾਂ ਨੂੰ ਹੀ ਇਸ ਤਰੀਕੇ ਦੇ ਨਾਲ ਮਾਰ ਦਿੱਤਾ ਗਿਆ, ਲੇਕਿਨ ਉਸ ਤੋਂ ਬਾਅਦ ਪਰਿਵਾਰ ਨੇ ਬਹੁਤ ਔਖਾ ਸਮਾਂ ਦੇਖਿਆ। ਲੇਕਿਨ ਕਹਿੰਦੇ ਕਿ ਅੱਜ CBI ਕੋਰਟ ਦੇ ਵੱਲੋਂ ਜਿਸ ਤਰੀਕੇ ਦਾ ਫੈਸਲਾ ਸੁਣਾਇਆ ਗਿਆ ਔਰ ਪੂਰਾ ਜਿਹੜਾ ਉਹ ਸਾਰੇ ਤੱਤਾਂ ਨੂੰ ਦੇਖਦੇ ਹੋਏ ਜਿਹੜਾ ਫੈਸਲਾ ਸੁਣਾਇਆ ਗਿਆ, ਉਸ ਦੇ ਨਾਲ ਲੋਕ ਜਿਹੜੇ ਨੇ ਉਹ ਸੈਟੀਸਫਾਈਡ ਨੇ ਔਰ ਲਗਾਤਾਰ ਜਿਹੜਾ ਹੈ ਉਹ ਜੱਜ ਦਾ, ਕੋਰਟ ਦਾ ਔਰ ਲਗਾਤਾਰ ਸੀਬੀਆਈ ਦਾ ਸ਼ੁਕਰੀਆ ਅਦਾ ਕਰਦੇ ਹੋਏ ਇਹ ਪਰਿਵਾਰ ਨਜ਼ਰ ਆ ਰਹੇ ਨੇ। ਔਰ ਇਹ ਸਭ ਤੋਂ ਵੱਡੀ ਚੀਜ਼ ਹੈ ਕਿ ਬੱਤੀ ਸਾਲਾਂ ਬਾਅਦ ਅਜਿਹਾ ਜਿਹੜਾ ਉਹ ਇਨਸਾਫ ਹੋਣਾ ਔਰ ਬੱਤੀ ਸਾਲ ਲੱਗ ਜਾਣੇ ਇੱਕ ਅਜਿਹੇ ਇਨਸਾਫ ਦੇ ਲਈ ਇੱਕ ਵੱਡੀ ਚੀਜ਼ ਹੈ। ਹੋਰ ਵੀ ਜਿਹੜੇ ਪਰਿਵਾਰ ਨੇ ਇੱਥੇ ਜ਼ਰੂਰ ਮੌਜੂਦ ਨੇ, ਤੁਸੀਂ ਦੇਖ ਸਕਦੇ ਹੋ ਕਿ ਇੱਥੇ ਲਗਾਤਾਰ ਜਿਹੜਾ ਉਹ ਮੂਵਮੈਂਟ ਜਿਹੜੀ ਨਜ਼ਰ ਆ ਰਹੀ ਹੈ, ਕਿਉਂਕਿ ਇੱਕ ਲੋਕਾਂ ਨੂੰ ਸੈਟੀਸਫੈਕਸ਼ਨ ਹੈ ਅੱਜ ਕਿ ਜਿਸ ਤਰੀਕੇ ਦੇ ਨਾਲ ਇਹ ਕੇਸ ਹੋਇਆ। ਇਸ ਵਕਤ ਸਾਡੇ ਨਾਲ ਜਿਹੜੇ ਵਕੀਲ ਨੇ ਉਹ ਵੀ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਅੱਜ ਜਿਸ ਤਰੀਕੇ ਦੇ ਨਾਲ ਇਸ ਕੇਸ ਦੇ ਵਿੱਚ ਸੁਣਵਾਈ ਹੋਈ ਹੈ ਔਰ ਉਸ ਤੋਂ ਬਾਅਦ ਜਿਹੜੀ ਅੱਜ ਜਿਹੜੀ ਇਹ ਸਜ਼ਾ ਸੁਣਾਈ ਗਈ ਹੈ, ਇਹਦੇ ਨਾਲ ਪਰਿਵਾਰ ਸੈਟੀਸਫਾਈਡ ਨਜ਼ਰ ਆ ਰਹੇ ਨੇ, ਲੇਕਿਨ ਇਹ ਲੰਮਾ ਇੱਕ ਤੁਸੀਂ ਵੀ ਸਾਰਾ ਦੇਖਿਆ ਸਮਾਂ ਪਰਿਵਾਰਾਂ ਦੇ ਨਾਲ, ਕੀ ਕੁਝ ਰਿਹਾ ਇਸ ਦੇ ਵਿੱਚ?
ਮੈਮ ਦੇਖੋ, ਜਿਵੇਂ ਹੁਣ ਇਸ ਕੇਸ ਫਾਈਂਡਿੰਗ ਦੇ ਵਿੱਚ ਹੈਗਾ, ਤਕਰੀਬਨ ਇਹ ਇੱਕ ਫੇਕ ਐਨਕਾਊਂਟਰ ਕੋਰਟ ਨੇ ਪ੍ਰੂਵ ਕੀਤਾ ਜੀ, ਜੋ ਔਨ the facts ਨੇ ਉਸ ਤੋਂ ਇਹ ਪਤਾ ਲੱਗਿਆ that was not encounter, that was murder, ਜਿਹਦੇ ਵਿੱਚ ਕਿ ਇਹਨਾਂ ਨੇ ਉਹਨਾਂ ਨੂੰ ਇੱਕ ਇਨੋਸੈਂਟ ਲੋਕਾਂ ਨੂੰ ਚੱਕ ਕੇ ਮਾਰਿਆ ਸੀ, ਜਿਨ੍ਹਾਂ ਦੇ ਵਿੱਚੋਂ ਇਹਨਾਂ ਦੇ ਆਪਣੇ ਤਿੰਨ EMPLOYEE ਸੀਗੇ ਜੀ।
ਤੇ ਉਹ- ਉਸ ਫਰਾਈਡੇ ਨੂੰ ਇਹਨਾਂ ਨੂੰ ਕਨਵਿਕਸ਼ਨ ਡਿਕਲੇਅਰ ਹੋਈ ਸੀ। ਅੱਜ ਇਹਨਾਂ ਨੂੰ ਸੈਂਟੈਂਸ ਡਿਕਲੇਅਰ ਹੋਈ ਆ, ਜਿਹਦੇ ਸੈਂਟੈਂਸ ਦੇ ਵਿੱਚ ਸੈਕਸ਼ਨ ਤਿੰਨ ਸੌ ਦੋ ਦੇ ਵਿੱਚ ਇਹਨਾਂ ਨੂੰ ਲਾਈਫ ਇੰਪ੍ਰਿਜ਼ਨਮੈਂਟ ਹੋਈ ਆ ਤੇ ਦੋ ਸੌ ਅਠਾਰਾਂ ਦੇ ਵਿੱਚ ਤਿੰਨ ਇਅਰਸ ਹੋਈ ਆ, ਤੇ ਟੋਟਲ ਫਾਈਨ ਪਰ ਅਕਿਊਜ਼ ਚਾਰ ਚਾਰ ਲੱਖ ਹੋਇਆ ਤੇ ਮਲਟੀਪਲਾਈ ਬਾਈ ਪੰਜ ਕਿ ਪੰਜ ਅਕਿਊਜ਼ ਨੇ, ਇਹ ਵੀਹ ਲੱਖ ਤਕਰੀਬਨ ਹੋਇਆ ਕਿ ਜਿਹੜਾ ਇਸ ਵਿਕਟਿਮਸ ਪਰਿਵਾਰ ਨੂੰ ਜਾਊਗਾ।
ਹੁਣ ਮਤਲਬ ਜਿਹੜਾ ਉਹ ਫਾਈਨ ਮਿਲੇਗਾ, ਉਹ ਪਰਿਵਾਰਾਂ ਨੂੰ ਦਿੱਤਾ ਜਾਏਗਾ, ਵੰਡਿਆ ਜਾਏਗਾ, ਇਹ ਵੀ ਸਪੈਸੀਫਾਈ ਕੀਤਾ?
ਹਾਂ, ਪਰਿਵਾਰਾਂ ਨੂੰ ਦਿੱਤਾ ਜਾਏਗਾ। ਹਾਂਜੀ, ਇਹ ਪਰਿਵਾਰਾਂ ਨੂੰ ਜਾਏਗਾ ਫਾਈਨ।
ਅੱਛਾ, ਇੱਕ ਜ਼ਿਕਰ ਕੀਤਾ ਜਾ ਰਿਹਾ ਸੀ ਇੱਕ ਸੌ ਵੀਹ ਧਾਰਾ ਦਾ, ਇੱਕ ਸੌ ਵੀਹ ਬੀ ਦੇ ਤਹਿਤ ਵੀ ਕਿਹਾ ਗਿਆ ਕਿ ਇੱਕ ਲੱਖ ਰੁਪਏ ਫਾਈਨ ਵੱਖਰਾ ਲਾਇਆ ਜਾਏਗਾ। ਉਹ ਵੀ ਥੋੜਾ ਸਮਝਾ ਦੂੰਗੇ ਕਿਸ ਤਰੀਕੇ ਦੇ ਨਾਲ?
ਦੇਖੋ, ਜੋ ਹਰ ਸੈਕਸ਼ਨ ਦੇ ਵਿੱਚ ਜੱਜ ਸਾਹਿਬ ਨੇ ਡਿਟੇਲ 'ਚ ਦੱਸਿਆ ਜੀ, ਉਹ ਜਦੋਂ ਪ੍ਰੋਪਰ ਆਰਡਰ ਆ ਜਾਊਗਾ, ਉਹਦੇ ਐਗਜ਼ੈਕਟਲੀ ਹੋਰ ਕਲੈਰਿਟੀ ਆ ਜਾਊਗੀ। ਮਤਲਬ ਟੋਟਲ ਫਾਈਨ ਜਿਹੜਾ ਕੈਲਕੂਲੇਟ ਕੀਤਾ ਅਸੀਂ ਚਾਰ ਲੱਖ ਰੁਪਇਆ, ਜਿਵੇਂ ਤਿੰਨ ਸੌ ਦੋ ਦੇ ਵਿੱਚ ਦੋ ਲੱਖ ਰੁਪਇਆ ਦਿੱਤਾ ਹੈ, ਦੋ ਸੌ ਅਠਾਰਾਂ ਦੇ ਵਿੱਚ ਇੱਕ ਲੱਖ ਰੁਪਇਆ ਦਿੱਤਾ ਹੈ ਤੇ ਇੱਕ ਸੌ ਵੀਹ ਤੇ ਦੋ ਸੌ ਇੱਕ ਦੇ ਵਿੱਚ ਪੰਜਾਹ ਹਜ਼ਾਰ ਦਿੱਤਾ। ਮਤਲਬ ਟੋਟਲ ਇਹ ਫਾਈਨ ਚਾਰ ਲੱਖ ਰੁਪੀਸ ਬਣਦੇ ਨੇ।
ਅੱਛਾ, ਜਿਸ ਤਰੀਕੇ ਦੇ ਨਾਲ ਹੁਣ ਇਹ ਪਰਿਵਾਰਾਂ ਦਾ ਜ਼ਿਕਰ ਹੁੰਦਾ ਹੈ, ਇਹ ਪੰਜ ਜਿਹੜੇ ਨੇ ਅਕਿਊਜ਼ਡ ਨੇ ਔਰ ਸੱਤ ਅੱਠ ਪਰਿਵਾਰ ਹੈਗੇ ਨੇ ਜਿਨ੍ਹਾਂ ਦੇ ਜੀ ਇਸ ਤਰੀਕੇ ਦੇ ਨਾਲ ਮਾਰੇ ਗਏ ਸੀਗੇ, ਔਰ ਉਸ ਤੋਂ ਬਾਅਦ ਹੁਣ ਇੱਕ ਇੱਕ ਪਰਿਵਾਰ ਨੂੰ ਕਿੰਨਾ ਕੁ ਮੁਆਵਜ਼ਾ ਮਿਲੇਗਾ, ਇੱਕ ਇੱਕ ਪਰਿਵਾਰ ਦੇ ਖਾਤੇ 'ਚ ਕਿੰਨਾ ਕੁ ਜਾਏਗਾ ਹੋਲ ਸੋਲ ਅਗਰ ਦੇਖਿਆ ਜਾਵੇ ਤੇ?
ਦੇਖੋ ਜੀ, ਉਹ ਤਾਂ ਹੁਣ ਜਿੰਨਾਂ ਦੀ ਡਿਵੀਜ਼ਨ ਹੋਏਗੀ, ਸਭ ਨੂੰ ਇਕੁਅਲੀ ਜਾਏਗਾ ਜੋ ਫਾਈਨ ਆ। ਉਹ ਕਿਸੇ ਨਾਲ ਕੋਈ ਡਿਸਕ੍ਰਿਮੀਨੇਸ਼ਨ ਨਹੀਂ ਹੋਏਗੀ। ਉਹ ਜਿੱਦਾਂ ਦੇ ਉਹਨਾਂ ਲੀਗਲ ਹੇਅਰਸ ਹੋਣਗੇ, ਪਰ ਪਰਸਨ ਪਰ ਅਕਿਊਜ਼ ਕੈਲਕੂਲੇਸ਼ਨ ਕਰਕੇ।
ਵਕੀਲ ਸਾਹਿਬ, ਇਹ ਕੇਸ ਤਾਂ ਇੱਕ ਹੈ ਜਿਹੜਾ ਇਨਕਾਊਂਟਰ ਦਾ ਰਿਹਾ। ਪਿਛਲੇ ਸਮੇਂ ਦੇ ਵਿੱਚ ਵੀ ਤੁਸੀਂ ਫੇਕ ਇਨਕਾਊਂਟਰ ਦੇ ਮਾਮਲੇ ਜਿਹੜੇ ਨੇ ਉਹ ਕੋਰਟ ਤੱਕ ਲੈ ਕੇ ਆਂਦੇ ਨੇ, ਲੇਕਿਨ ਹਜੇ ਅੱਗੇ ਹੋਰ ਵੀ ਪਏ ਨੇ। ਕਿੰਨੇ ਕੁ ਅਜਿਹੇ ਮਾਮਲੇ ਜਿਹੜੇ ਨੇ ਹਜੇ ਕੋਰਟ ਦੇ ਵਿੱਚ ਪੈਂਡਿੰਗ ਪਏ ਨੇ ਉੱਨੀ ਸੌ ਤਰਾਨਵੇਂ ਬਾਨਵੇਂ ਦੇ ਜਿਹੜੇ ਇਦਾਂ ਦੇ ਫੇਕ ਇਨਕਾਊਂਟਰ ਹੋਏ ਹੋਏ ਨੇ?
ਅਹ ਜਿਹੜੇ ਮੈਮ ਇਸ ਕੋਰਟ ਦੇ ਵਿੱਚ ਤਕਰੀਬਨ ਹੁਣ ਨੀਅਰ ਅਬਾਊਟ ਛੇ ਕੇਸ ਹੋਰ ਪੈਂਡਿੰਗ ਪਏ ਨੇ ਜੀ।
ਛੇ ਕੇਸ, ਔਰ ਕਿੰਨੇ ਕੁ ਪਰਿਵਾਰ ਜੂਝ ਰਹੇ ਨੇ ਉਹਦੇ ਨਾਲ ਔਨ ਅਗਰ ਅਸੀਂ ਦੇਖੀਏ?
ਉਹਨਾਂ ਦੇ ਨਾਲ ਤੁਸੀਂ ਦੇਖ ਲਓ ਦਸ ਪੰਦਰਾਂ ਪਰਿਵਾਰ ਤਾਂ ਹੈਗੇ ਨੇ ਜੀ ਜਿਹੜੇ ਹੈਗੇ ਨੇ, ਜਿਹੜੇ ਉਹਨਾਂ ਨਾਲ ਕੇਸਿਸ ਨਾਲ ਜੁੜੇ ਹੋਏ ਨੇ, ਈਵਨ ਜ਼ਿਆਦਾ ਹੀ ਹੋਣਗੇ ਜੀ।
ਤੁਹਾਨੂੰ ਲੱਗਦਾ ਕਿ ਅਜਿਹੇ ਕੇਸਿਸ ਜਿਨ੍ਹਾਂ ਦੇ ਉੱਤੇ ਅੱਜ ਕਨਵਿਕਸ਼ਨ ਹੋਈ ਹੈ, ਅੱਜ ਇਹਨਾਂ ਨੂੰ ਸਜ਼ਾ ਸੁਣਾ ਦਿੱਤੀ ਗਈ ਹੈ, ਇਸ ਤੋਂ ਬਾਅਦ ਹੋਰ ਕਾਰਵਾਈ ਤੇਜ਼ ਹੋ ਜਾਏਗੀ ਦੂਜੇ ਕੇਸਿਸ ਜਿਹੜੇ ਪੈਂਡਿੰਗ ਪਏ ਨੇ?
ਦੇਖੋ ਜੀ, ਦੇਖੋ, ਲੋਕਾਂ ਦਾ ਇੱਕ ਬਹੁਤ ਐਦਾਂ ਦੇ ਫੈਸਲੇ ਆਉਣ ਨਾਲ ਜੁਡੀਸ਼ਰੀ ਦੇ ਉੱਤੇ, ਸਿਸਟਮ ਉੱਤੇ ਫੇਥ ਵੱਧਦਾ ਜੀ, ਕਿ ਅੱਜ ਉਹਨਾਂ ਨੂੰ ਕਿਤੇ ਨਾ ਕਿਤੇ ਤਸੱਲੀ ਮਹਿਸੂਸ ਹੋਈ ਆ। ਦੇਖੋ, ਦੋ ਐਂਗਲ ਹੁੰਦੇ ਨੇ, ਇੱਕ ਫਾਈਨੈਂਸ਼ੀਅਲੀ, ਇੱਕ ਇਮੋਸ਼ਨਲੀ। ਇਮੋਸ਼ਨਲੀ ਉਹਨਾਂ ਦਾ ਕਿਤੇ ਥੋੜਾ ਬਹੁਤਾ ਫਿਲਡ ਅਪ ਕਹਿ ਸਕਦੇ ਆ ਆਪਾਂ ਕਿ ਉਹਨਾਂ ਨੂੰ ਸੈਟੀਸਫੈਕਸ਼ਨ ਹੋਈ ਹੈ ਇੱਕ ਫਾਈਟ ਦੇ ਨੂੰ ਜਸਟਿਸ ਕੋਰਟ ਨੇ ਗ੍ਰਾਂਟ ਕੀਤਾ ਹੈ।
ਅੱਛਾ ਵਕੀਲ ਸਾਹਿਬ, ਅਮੂਮਨ ਤੌਰ ਤੇ ਅਸੀਂ ਦੇਖਿਆ ਜਿਸ ਵਕਤ ਸਜ਼ਾ ਸੁਣਾਣੀ ਹੁੰਦੀ ਹੈ ਤੇ ਸਾਰੇ ਦੋਸ਼ੀ ਜਿਹੜੇ ਨੇ ਕੋਰਟ ਦੇ ਵਿੱਚ ਮੌਜੂਦ ਰਹਿੰਦੇ ਨੇ, ਲੇਕਿਨ ਅੱਜ ਸਿਰਫ ਦੋ ਦੋਸ਼ੀ ਕੋਰਟ ਦੇ ਵਿੱਚ ਮੌਜੂਦ ਸੀਗੇ, ਤਿੰਨ ਜਿਹੜੇ ਨੇ ਵੀਡੀਓ ਕਾਨਫਰੈਂਸਿੰਗ ਰਾਹੀਂ ਜਿਹੜਾ ਉਹਨਾਂ ਨੂੰ ਸਜ਼ਾ ਸੁਣਾਈ ਗਈ। ਉਸ ਦਾ ਕੀ ਕਾਰਨ ਦੱਸਿਆ ਗਿਆ? ਉਹਨਾਂ ਨੇ ਇਸ ਤਰੀਕੇ ਦੇ ਨਾਲ ਵੀਡੀਓ ਕਾਨਫਰੈਂਸਿੰਗ ਕਿਉਂ ਐਪਲੀਕੇਸ਼ਨ ਪਾਈ ਸੀ?
ਮੈਮ ਦੇਖੋ, ਇਹਦੇ ਵਿੱਚ ਜਿਹੜੇ ਤਿੰਨ ਦੋਸ਼ੀ ਸੀਗੇ, ਉਹਨਾਂ ਨੇ ਆਲਰੇਡੀ ਜਿੱਦਣ ਕਨਵਿਕਸ਼ਨ ਡਿਕਲੇਅਰ ਹੋਈ ਸੀ, ਕੋਰਟ ਦੇ ਅੱਗੇ ਰਿਕੁਐਸਟ ਕੀਤੀ ਹੋਣੀ ਆ ਆਪਣੀ ਮੈਡੀਕਲ ਗਰਾਊਂਡਸ ਦੇ ਉੱਤੇ, ਆਰਡਰ ਦੇ ਵਿੱਚ ਰਿਫਲੈਕਟ ਹੋਇਆ ਹੈ ਜੀ। ਡਿਊ ਟੂ that ਤੇ ਕੋਰਟ ਨੇ ਉਹਨਾਂ ਨੂੰ ਪਰਮਿਟ ਕੀਤਾ ਥਰੂ ਵੀਸੀ।
ਅੱਛਾ ਸਰ, ਇਹ ਵੈਸੇ ਹੁਣ ਜੇਕਰ ਜਿਹੜੇ ਆਪਾਂ ਹੋਰ ਪਰਿਵਾਰਾਂ ਦਾ ਜ਼ਿਕਰ ਕਰ ਰਹੇ ਸੀਗੇ, ਉਹਨਾਂ ਦੀ ਅਗਲੀ ਸੁਣਵਾਈ ਕਿਸ ਦਿਨ ਹੈ? ਹੋਰ ਪਰਿਵਾਰਾਂ ਦੀ ਵੀ ਕੀ ਡੇਟਸ ਲੱਗੀਆਂ ਹੋਈਆਂ ਨੇ ਹਜੇ?
ਉਹ ਮੈਮ ਚੱਲ ਰਹੀਆਂ ਨੇ ਰੈਗੂਲਰ ਪ੍ਰੋਸੀਡਿੰਗ, ਜਿਵੇਂ ਹੁਣ ਡੇ ਬਾਏ ਡੇ ਹੁੰਦੀਆਂ, ਹੁਣ ਵੈਨਸਡੇ ਨੂੰ ਹੋਣੀ, ਉਸ ਤੋਂ ਬਾਅਦ ਉਹ ਡੇ ਟੂ ਡੇ ਚਲੀ ਜਾਂਦੀਆਂ ਨੇ।
ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਦੇ ਲਈ। ਅਸੀਂ ਵਕੀਲ ਸਾਹਿਬ ਦੇ ਨਾਲ ਗੱਲਬਾਤ ਕਰ ਰਹੇ ਸੀ, ਉਹਨਾਂ ਨੇ ਸਿੱਧੇ ਤੌਰ ਤੇ ਜਿਹੜਾ ਇਹ ਦੱਸਿਆ ਕਿ ਤਿੰਨ ਸੌ ਦੋ ਧਾਰਾ ਲਾਈ ਗਈ ਹੈ, ਦੋ ਸੌ ਅਠਾਰਾਂ ਲਾਈ ਗਈ ਹੈ, ਇੱਕ ਸੌ ਵੀਹ ਬੀ ਲਾਈ ਗਈ ਹੈ ਔਰ ਇਸ ਤਰੀਕੇ ਦੇ ਨਾਲ ਜਿਹੜਾ ਉਹ ਲਾਈਫ ਇੰਪਰੀਜ਼ਨਮੈਂਟ ਜਿਹੜੀ ਹੈ, ਰਿਗਰਸ ਲਾਈਫ ਇੰਪਰੀਜ਼ਨਮੈਂਟ ਜਿਹੜੀ ਹੈ, ਇਹ ਦੋਸ਼ੀਆਂ ਨੂੰ ਦਿੱਤੀ ਗਈ ਹੈ। ਔਰ ਇਸ ਦੇ ਨਾਲ ਅਗਰ ਅਸੀਂ ਹੋਲਸੇਲ ਗੱਲ ਕਰੀਏ, ਸਾਢੇ ਤਿੰਨ ਲੱਖ ਤੋਂ ਚਾਰ ਲੱਖ ਰੁਪਏ ਤੱਕ ਦਾ ਜਿਹੜਾ ਫਾਈਨ ਹੈ ਇੱਕ ਇੱਕ ਜਿਹੜਾ ਉਹ ਅਕਿਊਜ਼ ਦੇ ਵੱਲੋਂ ਦਿੱਤਾ ਜਾਏਗਾ। ਮਲਟੀਪਲਾਈ ਬਾਈ ਜਿਹੜੇ ਪਰਿਵਾਰ ਨੇ ਉਹਨਾਂ ਜਿਹੜਾ ਉਹ ਫਾਈਨ ਕਰਕੇ ਦਿੱਤਾ ਜਾਏਗਾ, ਤਾਂ ਕਿ ਉਹਨਾਂ ਦੇ ਵਿੱਚ ਇਕੁਅਲੀ ਜਿਹੜਾ ਉਹ ਪਰਿਵਾਰਾਂ ਦੇ ਵਿੱਚ ਬਾਅਦ ਦੇ ਵਿੱਚ ਡਿਸਟ੍ਰੀਬਿਊਟ ਕੀਤਾ ਜਾਏ, ਕਿਉਂਕਿ ਕੋਰਟ ਦੇ ਵੱਲੋਂ ਸਿੱਧੇ ਤੌਰ ਤੇ ਇਹ ਜਿਹੜੇ ਨੇ ਇਨਸਟਰਕਸ਼ਨਸ ਦਿੱਤੀਆਂ ਗਈਆਂ ਨੇ ਕਿ ਅਗਰ ਇੱਕ ਇੱਕ ਪਰਿਵਾਰ ਜਿਹੜੇ ਅਕਿਊਜ਼ ਦੇ ਵੱਲੋਂ ਸਾਢੇ ਤਿੰਨ ਚਾਰ ਲੱਖ ਰੁਪਈਆ ਦਿੱਤਾ ਜਾਂਦਾ ਹੈ, ਪੰਜ ਅਕਿਊਜ਼ਡ ਨੇ, ਉਹਨਾਂ ਸਾਰਿਆਂ ਦੇ ਵੱਲੋਂ ਇਹ ਰਕਮ ਦਿੱਤੀ ਜਾਏਗੀ। ਬਾਅਦ ਦੇ ਵਿੱਚ ਸੱਤ ਪਰਿਵਾਰ ਨੇ ਵਿਕਟਿਮ ਪਰਿਵਾਰ, ਉਹਨਾਂ ਦੇ ਵਿੱਚ ਇਹ ਜਿਹੜਾ ਉਹ ਮੁਆਵਜ਼ਾ ਜਿਹੜਾ ਅੱਗੇ ਵੰਡਿਆ ਜਾਏਗਾ, ਤਾਂ ਕਿ ਉਹ ਪਰਿਵਾਰਾਂ ਦੇ ਨਾਲ ਜਿਹੜੀ ਨਾਇਨਸਾਫੀ ਹਾਲੇ ਤੱਕ ਹੁੰਦੀ ਆਈ ਹੈ, ਬੱਤੀਆਂ ਸਾਲਾਂ ਦਾ ਇੰਤਜ਼ਾਰ ਅੱਜ ਉਹਨਾਂ ਦਾ ਖਤਮ ਹੋਇਆ ਹੈ ਕਿ ਜਿਹੜੇ ਬੱਤੀਆਂ ਸਾਲਾਂ ਤੋਂ ਇੰਤਜ਼ਾਰ ਕਰ ਰਹੇ ਸੀਗੇ ਕਿ ਜਿਨ੍ਹਾਂ ਨੇ ਸਾਡੇ ਜੀਆਂ ਨੂੰ ਮਾਰਿਆ, ਸਾਡੇ ਪਰਿਵਾਰਕ ਮੈਂਬਰਾਂ ਨੂੰ ਮਾਰਿਆ, ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ। ਅੱਜ ਉਹ ਇੰਤਜ਼ਾਰ ਖਤਮ ਹੋਇਆ ਔਰ ਅੱਜ ਸੀਬੀਆਈ ਅਦਾਲਤ ਦੇ ਵੱਲੋਂ ਜਿਹੜਾ ਉਹ ਪੰਜੋਂ ਦੇ ਪੰਜ ਦੋਸ਼ੀਆਂ ਨੂੰ ਜਿਹੜਾ ਉਹ ਸਜ਼ਾ ਸੁਣਾਈ ਗਈ ਹੈ। Life imprisonment, rigorous life imprisonment ਦੀ ਸਜ਼ਾ ਸੁਣਾਈ ਗਈ ਹੈ ਔਰ ਨਾਲ ਦੇ ਨਾਲ ਫਾਈਨ ਜਿਹੜਾ ਹੈ ਸਾਢੇ ਤਿੰਨ ਲੱਖ ਜਿਹੜਾ ਉਹ ਫਾਈਨ ਸੁਣਾਇਆ ਗਿਆ ਇੱਕ ਇੱਕ ਅਕਿਊਜ਼ਡ ਨੂੰ ਕਿ ਸਾਢੇ ਤਿੰਨ ਤੋਂ ਚਾਰ ਲੱਖ ਰੁਪਏ ਦਾ ਫਾਈਨ ਜਿਹੜਾ ਧਾਰਾਵਾਂ ਦੇ ਤਹਿਤ ਜਿਹੜੇ ਆਰਡਰ ਨਿਕਲ ਕੇ ਆਣਗੇ ਉਹਨਾਂ ਦੇ ਵਿੱਚ ਪ੍ਰੋਪਰ ਪਤਾ ਲੱਗੇਗਾ, ਲੇਕਿਨ ਵੱਡਾ ਫਾਈਨ ਜਿਹੜਾ ਉਹ ਵੀ ਲਗਾਇਆ ਗਿਆ ਔਰ ਸਿੱਧੇ ਤੌਰ ਤੇ ਕਿਹਾ ਗਿਆ ਹੈ ਕਿ ਜਿਸ ਵਕਤ ਇਹ ਫਾਈਨ ਡਿਪੋਜ਼ਿਟ ਕਰਵਾਇਆ ਜਾਏਗਾ ਤੇ ਉਹ ਪਰਿਵਾਰਾਂ ਨੂੰ ਦਿੱਤਾ ਜਾਏਗਾ। ਔਰ ਇਹ ਸਾਰੀਆਂ ਚੀਜ਼ਾਂ ਅੱਜ ਸੀਬੀਆਈ ਅਦਾਲਤ ਦੇ ਵਿੱਚ ਵਾਪਰੀਆਂ ਨੇ, ਜਿੱਥੇ ਉੱਨੀ ਸੌ ਤਰਿਆਨਵੇਂ ਦਾ ਫੇਕ ਇਨਕਾਊਂਟਰ ਮਾਮਲਾ ਜਿਹੜਾ ਉਹ ਕੋਰਟ ਦੇ ਵਿੱਚ ਲੱਗਿਆ ਹੋਇਆ ਸੀ।
ਹੂੰ ਅੱਛਾ ਅਨੁਜਾ, ਪਰਿਵਾਰਕ ਮੈਂਬਰ ਕੀ ਉਹਨਾਂ ਨੂੰ ਥੋੜੀ ਜਿਹੀ ਸਕੂਨ ਤਸੱਲੀ ਮਿਲੀ ਹੈ? ਬੇਸ਼ੱਕ ਸਮਾਂ
ਕੈਲਕੂਲੇਟ ਕੀਤਾ ਅਸੀਂ ਚਾਰ ਲੱਖ ਰੁਪਇਆ, ਜਿਵੇਂ ਤਿੰਨ ਸੌ ਦੋ ਦੇ ਵਿੱਚ ਦੋ ਲੱਖ।
ਸਾਫ ਵਾਲਾ ਫੈਸਲਾ ਅਸੀਂ ਕਹਾਂਗੇ, ਤਾਂ ਕਿਵੇਂ ਕੀ ਕੁਝ ਆਖ ਰਹੇ ਨੇ ਪਰਿਵਾਰਕ ਮੈਂਬਰ?
ਦੀਪਤੀ, ਦੇਖੋ, ਅਸੀਂ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ, ਉਹਨਾਂ ਦੇ ਵੱਲੋਂ ਸਿੱਧੇ ਤੌਰ ਤੇ ਜਿਹੜਾ ਉਹ ਧੰਨਵਾਦ ਕੀਤਾ ਗਿਆ, ਹੱਥ ਜੋੜ ਕੇ ਧੰਨਵਾਦ ਕੀਤਾ ਗਿਆ। ਕਹਿੰਦੇ ਕਿ ਅਸੀਂ ਅਦਾਲਤ ਦਾ ਵੀ ਧੰਨਵਾਦ ਕਰਦੇ ਹਾਂ ਔਰ ਕਹਿੰਦੇ ਕਿ ਅਸੀਂ ਸੀਬੀਆਈ ਜਿਹੜੇ ਹੈਗੀ ਉਸ ਦਾ ਵੀ ਜਿਹੜਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਭਾਵੇਂ ਲੇਟ ਦਿੱਤਾ ਲੇਕਿਨ ਸਾਨੂੰ ਇਨਸਾਫ ਦਿੱਤਾ। ਕਹਿੰਦੇ ਕਿ ਅੱਜ ਸਾਡੇ ਪਰਿਵਾਰਕ ਮੈਂਬਰਾਂ ਦੇ ਲਈ ਵੱਡਾ ਇਨਸਾਫ ਹੈ। ਕਹਿੰਦੇ ਸਾਨੂੰ ਬੱਤੀਆਂ ਸਾਲਾਂ 'ਚ ਕਹਿੰਦੇ ਅਸੀਂ ਕਦੇ ਕਿਸੇ ਦੇ ਘਰਾਂ ਦੇ ਵਿੱਚ ਝਾੜੂ ਪੋਚੇ ਕੀਤੇ ਨੇ, ਕਿਸੇ ਨੇ ਕਿਸੇ ਦੇ ਘਰਾਂ 'ਚ ਭਾਂਡੇ ਧੋਤੇ ਨੇ। ਕਹਿੰਦੇ ਬੱਤੀਆਂ ਸਾਲਾਂ 'ਚ ਅਸੀਂ ਬਹੁਤ ਸਾਰੀਆਂ ਔਖੀਆਂ ਘੜੀਆਂ ਦੇਖੀਆਂ, ਲੇਕਿਨ ਅੱਜ ਸਾਨੂੰ ਇਹ ਜਾਪਦਾ ਹੈ ਕਿ ਸਾਡੇ ਨਾਲ ਇਨਸਾਫ ਹੋਇਆ। ਸਾਡੇ ਬੱਤੀਆਂ ਸਾਲਾਂ ਦਾ ਇੱਕ ਇੱਕ ਦਿਨ ਕਹਿੰਦੇ ਜਿਹੜਾ ਅਸੀਂ ਤਾਪ ਹੰਡਾਇਆ ਹੈ, ਉਹ ਅੱਜ ਸਾਨੂੰ ਲੱਗ ਰਿਹਾ ਹੈ ਕਿ ਉਸ ਦਾ ਇਨਸਾਫ ਅਦਾਲਤ ਦੇ ਵੱਲੋਂ ਕੀਤਾ ਗਿਆ ਹੈ ਔਰ ਇਸ ਗੱਲ ਨੂੰ ਲਗਾਤਾਰ ਜਿਹੜੇ ਪਰਿਵਾਰਕ ਮੈਂਬਰ ਨੇ ਉਹ ਕਹਿੰਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਇਹ ਵੀ ਜ਼ਿਕਰ ਉਹਨਾਂ ਦੇ ਵੱਲੋਂ ਜ਼ਰੂਰ ਕੀਤਾ ਗਿਆ ਦੀਪਤੀ ਕਿ ਉਹਨਾਂ ਨੇ ਕਿਹਾ, ਕਹਿੰਦੇ ਕਿ ਜੇਕਰ ਸਾਡੇ ਜੀ ਜ਼ਿੰਦਾ ਹੁੰਦੇ ਤੇ ਅੱਜ ਹਾਲਾਤ ਕੁਝ ਹੋਰ ਹੁੰਦੇ, ਲੇਕਿਨ ਕਹਿੰਦੇ ਲੇਟ ਹੋਇਆ, ਲੇਕਿਨ ਫਿਰ ਵੀ ਕਹਿੰਦੇ ਕਿ ਇਨਸਾਫ ਇਨਸਾਫ ਹੈ ਔਰ ਸਾਡੇ ਨਾਲ ਅੱਜ ਇਨਸਾਫ ਹੋਇਆ ਹੈ।
ਹੂੰ ਔਰ ਜੋ ਦੋਸ਼ੀ ਨੇ ਉਹਨਾਂ ਦੇ ਖਿਲਾਫ ਹੁਣ ਕਾਰਵਾਈ ਅੱਗੇ ਕਿਸ ਤਰੀਕੇ ਅਨੂਜਾ ਜਿਹੜਾ ਹੈ ਉਹ ਚੱਲੇਗੀ, ਕਿੱਥੇ ਇਹਨਾਂ ਨੂੰ ਰੱਖਿਆ ਜਾਣਾ ਹੈ?
ਦੇਖੋ ਦੀਪਤੀ, ਹਜੇ ਜਿਹੜੇ ਨੇ ਪ੍ਰੋਪਰ ਆਰਡਰਸ ਆਨੇ ਬਾਕੀ ਨੇ ਕਿ ਕਿਹੜੀ ਜੇਲ੍ਹ ਦੇ ਵਿੱਚ ਰੱਖਿਆ ਜਾਏਗਾ, ਲੇਕਿਨ ਹਾਲੇ ਤੱਕ ਪਟਿਆਲਾ ਜੇਲ੍ਹ ਦਾ ਦੱਸਿਆ ਜਾ ਰਿਹਾ ਕਿ ਪਟਿਆਲਾ ਜੇਲ੍ਹ ਦੇ ਵਿੱਚ ਇਹ ਕੈਦੀਆਂ ਨੂੰ ਰੱਖਿਆ ਜਾਏਗਾ ਔਰ ਹੁਣ ਉਹਨਾਂ ਨੂੰ ਜਿਸ ਵਕਤ ਸਜ਼ਾ ਸੁਣਾ ਦਿੱਤੀ ਗਈ ਹੈ ਲਾਈਫ ਇੰਪ੍ਰਿਜ਼ਨਮੈਂਟ ਦੀ, ਤੇ ਉਸ ਤਰੀਕੇ ਦੇ ਨਾਲ ਉਹਨਾਂ ਨੂੰ ਜਿਹੜਾ ਉਹ ਅੰਦਰ ਰੱਖਿਆ ਜਾਏਗਾ। ਹਾਲਾਂਕਿ ਉਹਨਾਂ ਦੇ ਕੋਲ ਵੀ ਇਹ ਹਜੇ ਜਿਹੜੀ ਹੈ ਉਹਨਾਂ ਦੇ ਕੋਲ ਇਹ ਜ਼ਰੂਰ ਇੱਕ ਸਹੂਲਤ ਹੈਗੀ ਹੈ ਕਿ ਉਹ ਅਗਲੀ ਕੋਰਟ ਦੇ ਵਿੱਚ ਜਿਹੜੀ ਹੈ ਉਹ ਪਟੀਸ਼ਨ ਪਾ ਸਕਦੇ ਨੇ, ਅਰਜ਼ੀ ਲਾ ਸਕਦੇ ਨੇ, ਲੇਕਿਨ ਦੇਖਣਾ ਹੋਏਗਾ ਉਸ ਤੋਂ ਪਹਿਲਾਂ ਹੁਣ ਇਹਨਾਂ ਨੂੰ ਇਥੋਂ ਦੀ ਪਟਿਆਲਾ ਜੇਲ੍ਹ ਦੇ ਵਿੱਚ ਲੈ ਕੇ ਜਾਂਦਾ ਜਾਏਗਾ। ਉੱਥੇ ਹੀ ਜਾ ਕੇ ਜਿਹੜਾ ਹੈ ਜਿਹੜੇ ਲਾਈਫ ਇੰਪ੍ਰਿਜ਼ਨਮੈਂਟ ਦੀ ਸਜ਼ਾ ਹੈ ਉਹ ਉਹਨਾਂ ਨੂੰ ਉੱਥੇ ਹੀ ਰੱਖੀ ਜਾਏਗੀ। ਪਟਿਆਲਾ ਜੇਲ੍ਹ ਦੇ ਵਿੱਚ ਜਿਹੜੇ ਪੰਜੋਂ ਦੇ ਪੰਜ ਦੋਸ਼ੀ ਨੇ ਉਹ ਉੱਥੇ ਹੀ ਰਹਿਣਗੇ। ਤੁਹਾਨੂੰ ਇਹ ਵੀ ਦੱਸ ਦਈਏ ਕਿ ਅੱਜ ਜਿਸ ਵਕਤ ਕੋਰਟ ਦਾ ਅਸੀਂ ਜ਼ਿਕਰ ਕਰਦੇ ਹਾਂ, ਕੋਰਟ ਦੇ ਵਿੱਚ ਸਿਰਫ ਦੋ ਦੋਸ਼ੀ ਜਿਹੜੇ ਨੇ ਉਹ ਪਹੁੰਚੇ ਸੀਗੇ, ਰਘਬੀਰ ਜਿਹੜੇ ਇੰਸਪੈਕਟਰ ਸੀਗੇ ਉਸ ਵੇਲੇ ਔਰ ਉਸ ਤੋਂ ਇਲਾਵਾ ਜਿਹੜੇ ਗੁਲਬਰਗ ਨੇ ਉਹ ਵੀ ਇੰਸਪੈਕਟਰ ਸੀਗੇ ਉਸ ਵੇਲੇ, ਉਹੀ ਦੋ ਜਿਹੜੇ ਨੇ ਅੱਜ ਦੋਸ਼ੀ ਇੱਥੇ ਪ੍ਰੈਜ਼ੈਂਟ ਹੋਏ ਸੀਗੇ। ਉਹਨਾਂ ਤੋਂ ਇਲਾਵਾ ਤਿੰਨ ਹੋਰ ਦੋਸ਼ੀ ਜਿਹੜੇ ਨੇ ਉਹ ਅੱਜ ਪਟਿਆਲਾ ਜੇਲ੍ਹ ਤੋਂ ਹੀ ਉਹਨਾਂ ਨੇ ਵੀਡੀਓ ਕਾਨਫਰੈਂਸਿੰਗ ਰਾਹੀਂ ਜਿਹੜੀ ਹੈ ਉਹ ਪੇਸ਼ੀ ਇੱਥੇ ਭੁਗਤੀ ਹੈ ਔਰ ਉਹਨਾਂ ਨੂੰ ਵੀਡੀਓ ਕਾਨਫਰੈਂਸਿੰਗ ਰਾਹੀਂ ਜਿਹੜੀ ਹੈ ਉਹ ਸਜ਼ਾ ਸੁਣਾਈ ਗਈ ਹੈ।
ਅੱਛਾ ਅਨੂਜਾ, ਕੀ ਕੋਈ ਪਰਿਵਾਰ ਦੇ ਵਿੱਚੋਂ ਇੱਥੇ ਪਰਿਵਾਰ ਇਸ ਵੇਲੇ ਮੌਜੂਦ ਹੈ ਆਸ-ਪਾਸ?
ਬਿਲਕੁਲ, ਪਰਿਵਾਰਕ ਮੈਂਬਰਾਂ ਨਾਲ ਅਸੀਂ ਦੀਪਤੀ ਪਹਿਲਾਂ ਵੀ ਗੱਲ ਕੀਤੀ ਹੈ ਔਰ ਹੋਰ ਵੀ ਪਰਿਵਾਰਕ ਮੈਂਬਰ ਜਿਹੜੇ ਨੇ ਹਾਲਾਂਕਿ ਇੱਥੋਂ ਦੀ ਨਿਕਲ ਚੁੱਕੇ ਨੇ, ਹੌਲੀ ਹੌਲੀ ਜਿਹੜਾ ਉਹ ਜਾਣ ਲੱਗ ਗਏ ਨੇ ਇੱਥੋਂ ਦੀ ਪਰਿਵਾਰਕ ਮੈਂਬਰ। ਉਹਨਾਂ ਨੂੰ ਬਹੁਤ ਜ਼ਿਆਦਾ ਜਿਹੜੀ ਹੈ ਉਹ ਸੰਤੁਸ਼ਟੀ ਦੇ ਨਾਲ ਜਿਹੜੇ ਇਕੱਠੇ ਹੋ ਕੇ ਤਰਨ ਤਾਰਨ ਤੋਂ ਬੇਸਿਕਲੀ ਆਏ ਹੋਏ ਸੀਗੇ, ਤਰਨ ਤਾਰਨ ਦੇ ਵਿੱਚ ਰਹਿਣ ਵਾਲੇ ਨੇ ਇਹ ਪਰਿਵਾਰ। ਗੱਲਬਾਤ ਹਜੇ ਹੋਰ ਵੀ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕਰ ਲਵਾਂਗੇ। ਪਰਿਵਾਰਕ ਮੈਂਬਰ ਜਿਹੜੇ ਨੇ ਉਹ ਇੱਥੇ ਸਾਡੇ ਨਾਲ ਮੌਜੂਦ ਹੈਗੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਇੱਥੇ ਬਾਈ ਜੀ ਮੌਜੂਦ ਨੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਨਿਸ਼ਾਨ ਸਿੰਘ।
ਸਰ, ਅੱਜ ਜਿਹੜੀ ਇਹ ਸਜ਼ਾ ਸੁਣਾ ਦਿੱਤੀ ਗਈ ਲਾਈਫ ਇੰਪ੍ਰਿਜ਼ਨਮੈਂਟ ਪੰਜਾਂ ਦੇ ਪੰਜਾਂ ਨੂੰ, ਔਰ ਇਹ ਵੀ ਕਿਹਾ ਗਿਆ ਸਾਢੇ ਤਿੰਨ ਤੋਂ ਚਾਰ ਲੱਖ ਰੁਪਏ ਤੱਕ ਦਾ ਫਾਈਨ ਹੈ ਦੇਣਾ ਪਏਗਾ ਔਰ ਪਰਿਵਾਰਾਂ 'ਚ ਵੰਡਿਆ ਜਾਏਗਾ ਉਹ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਬਹੁਤ ਹੀ ਧੰਨਵਾਦ ਕਰਦੇ ਹਾਂ ਸੀਬੀਆਈ ਅਦਾਲਤ ਦਾ, ਜੱਜ ਸਾਹਿਬ ਦਾ, ਵਕੀਲ ਸਾਹਿਬਾਂ ਦਾ, ਜਿਨ੍ਹਾਂ ਨੇ ਅੱਜ ਦੋਸ਼ੀਆਂ ਨੂੰ ਉਮਰ ਭਰ ਦੀ ਸਜ਼ਾ ਸੁਣਾ ਕੇ ਸਲਾਖਾਂ ਪਿੱਛੇ ਭੇਜਿਆ ਵਾ ਤੇ ਉਹਨਾਂ ਨੂੰ ਜੁਰਮਾਨਾ ਵੀ ਕੀਤਾ ਵਾ। ਗਾਂਹ ਅਸੀਂ ਇਹ ਵੀ ਮੰਗ ਰੱਖਦੇ ਆ ਵੀ ਇਹਨਾਂ ਨੂੰ ਫਾਂਸੀ ਦੀ ਸਜ਼ਾ ਹੋਵੇ।
ਤੇ ਸਾਡੇ ਜਿਹੜੇ ਬਣਦੇ ਹੱਕ ਆ, ਜਿਵੇਂ ਮੇਰੇ ਪਿਓ ਦੀ ਨੌਕਰੀ ਉਹ ਦਵਾਈ ਜਾਵੇ ਸਾਨੂੰ ਤੇ ਮੇਰੀ ਮਾਤਾ ਦੀ ਪੈਨਸ਼ਨ ਲੱਗੇ, ਜੋ ਬੱਤੀਆਂ ਸਾਲਾਂ ਦੇ ਵਿੱਚ ਜਾਣੀ ਕਿ ਮੇਰੇ ਪਿਤਾ ਦਾ ਕਿਹਦਾ ਕਿਹੜਾ ਰੈਂਕ ਬਣਦਾ ਸੀ ਉਦੋਂ ਤੱਕ ਅੱਜ ਤੱਕ, ਮੈਨੂੰ ਉਹ ਰੈਂਕ ਦਾ ਜੋ ਮੁਆਵਜ਼ਾ ਉਹ ਦਵਾਇਆ ਜਾਵੇ ਜੋ ਬਕਾਇਆ ਵਾ, ਤੇ ਮੈਨੂੰ ਡਿਊਟੀ ਤੇ ਨੌਕਰੀ ਦਿੱਤੀ ਜਾਵੇ ਮੇਰੇ ਪਿਓ ਨੂੰ।
ਅੱਛਾ, ਇਸ ਦੇ ਬਾਰੇ ਵੀ ਗੱਲਬਾਤ ਜਿਸ ਵਕਤ ਕੋਰਟ ਦੇ ਵਿੱਚ ਕੇਸ ਲੜਿਆ ਜਾ ਰਿਹਾ ਸੀ, ਇਹ ਆਪਣੀਆਂ ਗੱਲਾਂ ਉੱਥੇ ਰੱਖੀਆਂ ਗਈਆਂ ਸੀਗੀਆਂ ਕਿ ਇਹ ਜਾਇਜ਼ ਮੰਗਾਂ ਹੈਗੀਆਂ ਨੇ ਕਿ ਜੇਕਰ ਕਿਸੇ ਦਾ ਜਿਹੜਾ ਪਰਿਵਾਰਕ ਮੈਂਬਰ ਇਸ ਤਰੀਕੇ ਨਾਲ ਪੁਲਿਸ ਦੀ ਨੌਕਰੀ ਤੇ ਹੋਵੇ ਔਰ ਉਸ ਦੀ ਜਾਨ ਚਲੀ ਜਾਵੇ ਤੇ ਬੇਟੇ ਨੂੰ ਨੌਕਰੀ ਮਿਲਦੀ ਹੈ ਔਰ ਪੈਨਸ਼ਨ ਜਿਹੜੀ ਹੈ ਘਰਵਾਲੀ ਨੂੰ ਮਿਲਦੀ ਹੈ। ਇਹ ਸਾਰੇ ਤੱਤ ਪਹਿਲਾਂ ਰੱਖੇ ਗਏ ਸੀਗੇ ਕਿ ਇਹ ਮਿਲਣੇ ਚਾਹੀਦੇ?
ਮੈਡਮ, ਉਦੋਂ ਨਾ ਪਤਾ ਕੀ ਚੱਕਰ, ਇਹਨਾਂ ਨੇ ਮੁਜਰਮਾਂ ਨੇ ਕਲੰਕ ਲਾਇਆ ਸਾਡੇ ਮੱਥੇ ਤੇ ਵੀ ਇਹ ਅੱਤਵਾਦੀ ਸੀ, ਤੇ ਉਦੋਂ ਸਾਡੀ ਕੋਈ ਸੁਣਦਾ ਨਹੀਂ। ਹੁਣ ਸਾਡਾ ਸ਼ੁੱਕਰਵਾਰ ਕਲੰਕ ਸਾਡੇ ਮੱਥੇ ਤੋਂ ਲਹਿ ਗਿਆ, ਅਸੀਂ ਇਨਸਾਫ ਲੈ ਲਿਆ। ਅੱਜ ਹੋਰ ਸਾਬਤ ਹੋ ਗਿਆ ਅਦਾਲਤ ਦੇ ਵਿੱਚੋਂ ਵੀ ਸਾਡੇ ਜਿਹੜੇ ਪਿਓ ਉਹ ਅੱਤਵਾਦੀ ਨਹੀਂ ਸੀ, ਉਹ ਕਲੰਕ ਮੱਥੇ ਤੋਂ ਸਾਫ਼ ਹੋ ਗਿਆ ਤੇ ਅਸੀਂ ਅੱਜ ਸਾਫ਼ ਹੋ ਗਏ ਪੂਰੇ, ਆਪਦਾ ਕੇਸ ਜਿੱਤ ਲਿਆ। ਹੁਣ ਗਾੜੀ ਮੰਗਾਂ ਚ ਵਕੀਲ ਸਾਹਿਬ ਆਂਦੇ ਵੀ ਆਪਾਂ ਰੱਖਾਂਗੇ, ਜੱਜ ਸਾਹਿਬਾਂ ਗਾੜੀ ਜੋ ਵੀ ਤੁਹਾਡਾ ਉਹ ਅਸੀਂ ਕਰਵਾਵਾਂਗੇ।
ਅੱਛਾ, ਇਹ ਬੱਤੀ ਸਾਲ, ਬੱਤੀ ਸਾਲ ਦਾ ਸੰਘਰਸ਼ ਔਰ ਉੱਤੋਂ ਦੀ ਇੱਕ ਕਲੰਕ, ਇਹ ਕਲੰਕ ਕਹਿਣ ਨੂੰ ਛੋਟਾ ਸ਼ਬਦ ਹੈ, ਜਿਹਦੇ ਲੱਗ ਜੇ ਬਹੁਤ ਵੱਡਾ ਹੁੰਦਾ ਹੈ। ਕਿੱਦਾਂ ਉਹ ਸਮਾਂ ਬੱਤੀਆਂ ਸਾਲਾਂ ਦਾ ਬਿਤਾਇਆ, ਕੀ ਕੁਝ ਰਿਹਾ ਉਸ ਦੇ?
ਬਹੁਤ ਸਮਾਂ ਮਾੜਾ ਹੰਢਾਇਆ, ਤੁਹਾਨੂੰ ਪਤਾ ਵਾ ਪਿਓ ਤੋਂ ਮੈਂ ਦੋ ਮਹੀਨੇ ਬਾਅਦ ਚ ਹੋਇਆ ਤੇ ਵੇਖ ਲਓ ਪਿਓ ਤੋਂ ਬਿਨਾਂ ਕਿੱਦਾਂ ਜ਼ਿੰਦਗੀ ਜੀਣੀ ਹੁੰਦੀ, ਜਿੱਦਾਂ ਮੇਰੀ ਮਾਂ ਨੇ ਮੈਨੂੰ ਪਾਲਿਆ ਉਹ ਤੇ ਤੁਹਾਨੂੰ ਵੀ ਪਤਾ। ਫਿਰ ਮੈਂ ਹੌਲੀ ਹੌਲੀ ਆਪਣਾ ਚਲੋ ਆਪਦੇ ਪੈਰਾਂ ਸਿਰ ਹੋਇਆ, ਫਿਰ ਮੈਂ ਕੇਸ ਲੜਨ ਤੇ ਚੱਲ ਪਈ ਹੋਏ, ਮੈਂ ਮੈਨੂੰ ਮਾਤਾ ਨੇ ਦੱਸਿਆ, ਚਾਚੇ ਨੇ, ਫਿਰ ਅਸੀਂ ਹੌਲੀ ਹੌਲੀ ਪਹੁੰਚੇ, ਫਿਰ ਅਸੀਂ ਕੇਸ ਲੜਦੇ ਲੜਦੇ ਤੁਹਾਨੂੰ ਪਤਾ ਬੜਾ ਸਾਹਮਣਾ ਕਰਨਾ ਪਿਆ ਮੁਸ਼ਕਲਾਂ ਦਾ
ਅੱਛਾ ਪੂਜਾ, ਉਹ ਸ਼ੁਰੂਆਤ ਵੀ ਜ਼ਰੂਰ ਪੁੱਛਣਾ, ਕਿਉਂਕਿ ਮੱਥਾ ਹੀ ਕਾਨੂੰਨ ਦੇ ਰਾਖਿਆਂ ਦੇ ਨਾਲ ਲਗਾਇਆ ਗਿਆ ਸੀ, ਅਫਸਰ ਸੀ, ਵਰਦੀਧਾਰੀ ਸੀ ਜਿਨ੍ਹਾਂ ਦੇ ਖਿਲਾਫ ਇਹ ਲੜਾਈ ਸੀ। ਉਹ ਸ਼ੁਰੂਆਤ ਕਿਵੇਂ ਹੋਈ, ਕਿੰਨਾ ਕੁ ਔਖਾ ਰਿਹਾ ਸੀ ਪਰਚਾ ਹੀ ਦਰਜ ਕਰਵਾਉਣਾ?
ਜੱਜ ਸਾਹਿਬ ਤੇ ਤੇ ਵਕੀਲਾਂ ਤੇ ਵੀ ਸਾਨੂੰ ਇਹ ਫੈਸਲਾ ਸਹੀ ਦੇਣਗੇ।
ਅੱਛਾ, ਇੱਕ ਚੀਜ਼ ਹੁੰਦੀ ਹੈ ਕਿ ਤੁਸੀਂ ਲੜਾਈ ਲੜ ਰਹੇ ਸੀਗੇ ਉਹ ਵਰਦੀ ਧਾਰੀਆਂ ਨਾਲ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ ਕਿ ਇਹੀ ਕਾਨੂੰਨ ਦੇ ਰਾਖੇ ਨੇ, ਇਹੀ ਕਾਨੂੰਨ ਦੀ ਰੱਖਿਆ ਕਰਦੇ ਨੇ, ਲੇਕਿਨ ਉਹ ਸ਼ੁਰੂਆਤ ਤੁਹਾਡੀ ਕਿਵੇਂ ਹੋਈ ਇਸ ਕੇਸ ਨੂੰ ਲੈ ਕੇ, ਕਿਵੇਂ ਪੈਰ ਪੁੱਟਿਆ ਕਿ ਅਸੀਂ ਲੜਾਈ ਲੜਾਂਗੇ, ਸਾਡਾ ਪਿਓ ਜਿਹੜਾ ਉਹ ਪੂਰਾ ਜਿਹੜਾ ਉਹ ਸਾਫ਼ ਸੀ, ਉਸ ਦੇ ਉੱਤੇ ਕਲੰਕ ਨਹੀਂ ਲੱਗਣਾ ਚਾਹੀਦਾ?
ਅਸੀਂ ਸੀਬੀਆਈ ਨੂੰ ਕੇਸ ਸੌਂਪਿਆ ਸੀ, ਸੀਬੀਆਈ ਨੇ ਪੂਰੀ ਕਾਰਵਾਈ ਕਰਕੇ ਡੂੰਘੀ ਜਾਂਚ ਕਰਕੇ ਪਿੰਡਾਂ 'ਚੋਂ ਗਵਾਹੀਆਂ ਲਈਆਂ, ਜਿੱਥੇ ਮੁਕਾਬਲਾ ਹੋਇਆ ਉੱਥੋਂ ਗਵਾਹੀਆਂ ਲਈਆਂ। ਸੀਬੀਆਈ ਨੇ ਪੂਰੀ ਜਾਂਚ ਕਰਕੇ, ਵਕੀਲ ਸਾਹਿਬ ਜੋ ਦਰੰਗ ਸਾਹਿਬ ਭਾਜੀ ਬਹੁਤ ਵਧੀਆ, ਉਹਨਾਂ ਨੇ ਬੜੀ ਡੂੰਘੀ ਜਾਂਚ ਕੀਤੀ। ਫਿਰ ਜਿਹੜੇ ਇਹਨਾਂ ਅਸਲਾ ਮੇਰੇ ਪਿਓ ਦੇ ਨਜਾਇਜ਼ ਪਾਇਆ ਵੀ ਅੱਤਵਾਦੀ ਕੋ ਆਹ ਅਸਲਾ ਮਿਲਿਆ, ਉਹ ਸਾਰਾ ਅਸਲਾ ਇਹਨਾਂ ਦੋਸ਼ੀਆਂ ਦਾ ਨਿਕਲਿਆ। ਫਿਰ ਸਾਰੇ ਸਬੂਤ ਇਕੱਠੇ ਕਰਕੇ ਉਹਨਾਂ ਅਦਾਲਤ 'ਚ ਪੇਸ਼ ਕੀਤੇ ਤੇ ਉਹਦੇ ਕਾਰਨ ਹੀ ਅੱਜ ਉਹਨਾਂ ਨੂੰ ਉਮਰ ਕੈਦ ਹੋਈ।
ਮੈਡਮ ਨਾਲ ਵੀ ਗੱਲਬਾਤ ਕਰਦੇ ਹਾਂ ਕਿਉਂਕਿ ਬੱਤੀਆਂ ਸਾਲਾਂ ਦਾ ਇਹ ਤਾਪ ਬਹੁਤ ਵੱਡਾ ਹੁੰਦਾ ਹੈ।
ਭਾਵੇਂ ਇਸ ਤਰ੍ਹਾਂ ਹੀ ਆ,
ਮੈਂ ਕੀ ਨਾਮ ਕੀ ਹੈ ਤੁਹਾਡਾ?
ਨਿੰਦਰ ਜੀ।
ਨਿੰਦਰ ਜੀ, ਬੱਤੀ ਸਾਲ ਬਾਅਦ ਅੱਜ ਇਨਸਾਫ ਹੋਇਆ ਹੈ, ਕੀ ਕਹਿਣਾ ਹੈ ਤੁਹਾਨੂੰ? ਲੱਗਦਾ ਹੈ ਇਹ ਇਨਸਾਫ ਇਨਸਾਫ ਅੱਜ ਹੋਇਆ?
ਹਾਂਜੀ, ਹੋਇਆ, ਅੱਜ ਹੋਇਆ ਜੀ। ਅਸੀਂ ਬਹੁਤ ਖੁਸ਼ ਹਾਂ ਤੇ ਉਹ ਕਹਿੰਦਾ ਆਪਣਾ ਕੀ ਨਹੀਂ ਜੱਜਾਂ ਨੂੰ ਭਲਾ ਹੋਵੇ ਵਿਚਾਰਿਆਂ ਦਾ, ਜਿਹਨੇ ਸਾਡਾ ਇੱਥੋਂ ਤੱਕ ਸਾਨੂੰ ਲਿਆਂਦਾ, ਸੀਪੀ ਵਾਲਿਆਂ ਦਾ ਹੋਵੇ ਵਿਚਾਰਿਆਂ ਦਾ, ਜਿਹਨੇ ਸਾਨੂੰ ਇੱਥੋਂ ਤੱਕ ਲਿਆਂਦਾ, ਉਹਨਾਂ ਲੜਾਈ ਸਾਡੇ ਨਾਲ ਲੜੇ ਆ।
ਅੱਛਾ, ਜਿਵੇਂ ਬੇਟੇ ਨੇ ਦੱਸਿਆ ਤੁਹਾਡੇ ਨੇ ਕਿ ਤੁਹਾਡੇ ਜਿਹੜੇ ਪਰਿਵਾਰਕ ਮੈਂਬਰ ਨੇ, ਤੁਹਾਡੇ ਪਤੀ ਜਿਹੜੇ ਸੀ, ਉਹਨਾਂ ਦੀ ਮੌਤ ਤੋਂ ਦੋ ਮਹੀਨੇ ਬਾਅਦ ਬੇਟਾ ਪੈਦਾ ਹੋਇਆ। ਉਸ ਤੋਂ ਬਾਅਦ ਤੁਸੀਂ ਕਿਵੇਂ ਉਹ ਸਮਾਂ ਹੰਢਾਇਆ, ਬੇਟੇ ਨੂੰ ਖੁਦ ਲੈ ਕੇ ਚੱਲਣਾ, ਪਾਲਣਾ, ਔਰ ਇੱਕ ਪਾਸੇ ਕਲੰਕ ਲੱਗਾ ਹੋਣਾ ਕਿ ਅੱਤਵਾਦੀ ਦਾ ਪਰਿਵਾਰ?
ਹਾਂਜੀ, ਲੱਗਾ ਸੀ ਤੇ ਉਹ ਏਦਾਂ ਹੀ ਕੰਮ ਧੰਦਾ ਕਰਕੇ ਇਹ ਬੱਚਾ ਪਾਲਿਆ। ਸਾਲ ਕੁ ਮੈਂ ਕੀਤਾ ਨਹੀਂ, ਛੋਟਾ ਸੀ ਵੀ ਇੱਦਾਂ। ਫੇਰ ਮੈਂ ਜੋ ਵੱਡਾ ਗਿਆ, ਫਿਰ ਮੈਂ ਕੰਮ ਕਰਨ ਲੱਗ ਪਈ ਲੋਕਾਂ ਦੇ ਘਰਾਂ ਦੇ ਫੇਰ।
ਹੁਣ ਤੁਹਾਨੂੰ ਲੁਧਿਆਣਾ ਲੈ ਚੱਲਦੇ ਹਾਂ। ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਪ੍ਰੈਸ ਕਾਨਫਰੰਸ ਕਰ ਰਹੇ ਨੇ।
ਪਰ ਇੱਕ ਅਸੀਂ ਐਪਲੀਕੇਸ਼ਨ ਵੀ ਉਹਨਾਂ ਨੂੰ ਲਿਖ ਕੇ ਚਿੱਠੀ ਵੀ ਪਾਵਾਂਗੇ ਵੀ ਲੁਧਿਆਣਾ ਦੇ ਅੰਦਰ ਜੋ ਸਮਾਰਟ ਸਿਟੀ ਦੇ ਪੈਸੇ ਆਏ ਕਰੀਬਨ ਅਠਾਰਾਂ ਸੌ ਕਰੋੜ ਰੁਪਏ, ਉਹਦਾ ਫੌਰੀ ਤੌਰ ਤੇ ਟਾਈਮ ਬਾਉਂਡ ਪੰਦਰਾਂ ਵੀਹ ਦਿਨਾਂ ਦਾ ਮੈਕਸਿਮਮ ਮਹੀਨੇ ਦੇ ਅੰਦਰ ਅੰਦਰ ਉਹਦਾ ਆਡਿਟ।
ਰੁਪਇਆ ਦਿੱਤਾ, ਦੋ ਸੌ ਅਠਾਰਾਂ ਦੇ ਵਿੱਚ ਇੱਕ ਲੱਖ ਰੁਪਇਆ ਦਿੱਤਾ ਤੇ ਇੱਕ ਸੌ ਵੀਹ ਤੇ ਦੋ ਸੌ ਇੱਕ ਦੇ ਵਿੱਚ ਪੰਜਾਹ ਹਜ਼ਾਰ ਦਿੱਤਾ, ਮਤਲਬ ਟੋਟਲੀ ਫਾਈਨ ਚਾਰ ਲੱਖ ਰੁਪੀਸ ਬਣਦੇ ਨੇ।
ਅੱਛਾ, ਜਿਸ ਤਰੀਕੇ ਦੇ ਨਾਲ ਹੁਣ ਇਹ